ਮੈਂ ਤੇ ਗਗਲੂ ਚੱਲੇ ਆ, ਸਾਹਮਣੇ ਬਾਈ ਹੋਰੀ ਮਿੱਟੀ ਲੈ ਕੇ ਜਾ ਰਹੇ ਆ ਘੱਗਰ ਨਦੀ ਤੇ। ਬਸ ਕੁਛ ਹੀ ਪਲਾਂ ਦੀ ਦੂਰੀ ਤੇ ਆ ਬਾਈ ਘੱਗਰ ਤੋਂ, ਜਾ ਕੇ ਦਿਖਾਉਂਦੇ ਆ ਤੁਹਾਨੂੰ ਤਾਜ਼ਾ ਹਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਆਪਣਾ YouTube channel ਦੇਖਦੇ ਆ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਇੱਕ ਵਾਰ ਫੇਰ ਮੋਸਟ welcome. ਤੇ ਆਓ ਤੁਹਾਨੂੰ ਦਿਖਾਉਂਦੇ ਆ ਘੱਗਰ ਨਦੀ ਦੇ ਹਾਲ। ਆ ਸਾਹਮਣੇ ਬਾਈ ਤੁਸੀਂ ਦੇਖ ਸਕਦੇ ਹੋ ਘੱਗਰ ਨਦੀ ਟੁੱਟ ਚੁੱਕੀ ਹੈ, ਬਹੁਤ ਜ਼ਿਆਦਾ ਪਾਣੀ ਜਿਹੜਾ ਖੇਤਾਂ ਵੱਲ ਵਧ ਰਿਹਾ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਚੱਲਦੀਆਂ ਹੋਈਆਂ, ਪਾਣੀ ਜੋ ਕਿ ਖੇਤਾਂ ਵੱਲ ਜਾ ਰਿਹਾ ਹੈ, ਖੇਤਾਂ ਨੂੰ ਬਚਾਉਣ ਵਾਸਤੇ, ਫਸਲਾਂ ਨੂੰ ਬਚਾਉਣ ਵਾਸਤੇ। ਤੇ ਲੋਕਾਂ ਨੇ ਆਪਣੀਆਂ ਟਰੈਕਟਰ ਟਰਾਲੀਆਂ ਲਾਈਆਂ ਹੋਈਆਂ, ਮਿੱਟੀ ਲੈ ਕੇ ਆ ਰਹੇ ਆ ਦੂਰੋਂ ਦੂਰੋਂ। ਤੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਐਡੇ ਐਡੇ ਪਾੜ ਪਏ ਹੋਏ ਆ ਬਾਈ ਖੇਤਾਂ 'ਚ। ਤੇ ਵਾਹਿਗੁਰੂ ਅੱਗੇ ਰਿਕੁਐਸਟ ਕਰਿਓ ਸਾਰੇ ਕਿ ਜਲਦੀ ਤੋਂ ਜਲਦੀ ਜਿਹੜਾ ਪਾੜ ਪਿਆ ਇਹ ਭਰਿਆ ਜਾਵੇ। ਤੁਸੀਂ ਦੇਖ ਸਕਦੇ ਹੋ ਵੀ ਘੱਗਰ ਨਦੀ ਤੇ ਜਿਹੜੀ ਮਿੱਟੀ ਦੀ ਸੇਵਾ ਚੱਲ ਰਹੀ ਹੈ, ਟਰੈਕਟਰ ਟਰਾਲੀਆਂ ਲੈ ਕੇ ਪਿੰਡਾਂ ਵਾਲੇ ਲੋਕ ਪਹੁੰਚੇ ਹੋਏ ਆ। ਤੇ ਇੱਧਰ ਤੁਸੀਂ ਪਾਣੀ ਦਾ ਲੈਵਲ ਬਾਈ ਚੈੱਕ ਕਰ ਸਕਦੇ ਹੋ ਘੱਗਰ ਨਦੀ ਦਾ ਕਿੰਨਾ ਕੁ ਚੜਿਆ ਹੋਇਆ, ਕਿੰਨਾ ਕੁ ਘੱਟ ਹੈ, ਵੱਧ ਹੈ, ਤੇ ਜਗ੍ਹਾ ਜਗ੍ਹਾ ਤੋਂ ਟੁੱਟ ਰਹੀ ਹੈ। ਤੇ ਸੇਵਾਦਾਰਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਇੱਥੇ ਪਹੁੰਚਣ। ਇਹ ਭੂੰਦੜ ਪਿੰਡ ਕੋਲ ਹੈ ਵੀਰੇ। ਤੇ ਸਾਹਮਣੇ ਤੁਸੀਂ ਟਰੈਕਟਰ ਟਰਾਲੀਆਂ ਦੇਖ ਰਹੇ ਹੋ ਜਿਹੜੀਆਂ ਸੇਵਾ ਤੇ ਲੱਗੀਆਂ ਹੋਈਆਂ। ਸਾਹਮਣੇ ਤੁਹਾਨੂੰ ਪੁਲ ਦਾ ਹਾਲ ਵੀ ਦਿਖਾਵਾਂਗੇ ਤੇ ਸਾਹਮਣੇ ਪਾਣੀ ਦਾ ਲੈਵਲ ਤੁਸੀਂ ਦੇਖ ਸਾਹਮਣੇ ਤੁਹਾਨੂੰ ਬਾਈ ਇਹ ਘੱਗਰ ਨਦੀ ਤੁਸੀਂ ਦੇਖ ਰਹੇ ਹੋ ਜਿਹੜਾ ਪਾਣੀ ਆ ਰਿਹਾ ਸਰਦੂਲਗੜ੍ਹ ਵੱਲ ਦੀ ਸਾਈਡ ਨੂੰ। ਤੇ ਇਧਰ ਨਾਲ ਨਾ ਜਿਹੜੇ ਘਰ ਹੈ ਜਿਹੜੇ ਡੁੱਬਣ ਦੀ ਕਗਾਰ ਤੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਸਾਹਮਣੇ ਆ ਸਾਰੇ ਘਰ ਹੈ, ਆਪਾਂ ਇਹਨਾਂ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਗਰ ਪਾਣੀ ਪਾਣੀ ਅਗਰ ਪਾਣੀ ਦਾ ਲੈਵਲ ਵੱਧਦਾ ਹੈ ਤਾਂ ਇੱਧਰ ਭਾਈ ਗੁਰੂ ਘਰ ਹੈ, ਗੁਰੂ ਘਰ ਨੂੰ ਵੀ ਬਹੁਤ ਜ਼ਿਆਦਾ ਖਤਰਾ ਹੋ ਸਕਦਾ। ਤੇ ਆ ਘਰ ਤੁਸੀਂ ਦੇਖ ਸਕਦੇ ਹੋ, ਤਾਂ ਕਰਕੇ ਸੰਗਤ ਇੱਥੇ ਵੱਧ ਤੋਂ ਵੱਧ ਸੇਵਾ ਕਰਨ ਆਈ ਹੋਈ ਹੈ। ਤੇ ਤੁਸੀਂ ਪਾਣੀ ਦਾ ਵਿਊ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਇੱਧਰ ਪਾਣੀ ਹੈ। ਆ ਸਾਰੀ ਘੱਗਰ ਨਦੀ ਹੈ, ਘੱਗਰ ਨਦੀ ਤੁਸੀਂ ਦੇਖ ਹੀ ਸਕਦੇ ਹੋ। ਤੇ ਸਾਹਮਣੇ ਪੁਲ ਦੇ ਉੱਤੇ ਬਾਈ ਮੇਰੇ ਟਰੈਕਟਰ ਟਰਾਲੀਆਂ ਲੈ ਕੇ ਤੇ ਮਿੱਟੀ ਦੀ ਸੇਵਾ ਕਰ ਰਹੇ ਆ, ਲੱਗੇ ਹੋਏ ਆ ਘਰਾਂ ਨੂੰ ਬਚਾਉਣ। ਤੇ ਬਾਈ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਅੱਗੇ ਤੁਹਾਨੂੰ ਜਾ ਕੇ ਪੁਲ ਦੇ ਵੀ ਹਾਲਾਤ ਦਿਖਾਵਾਂਗੇ ਤੇ ਸਾਰੀ ਘੱਗਰ ਨਦੀ ਆਪਾਂ ਕਵਰ ਕਰਾਂਗੇ। ਜਿਹੜਾ ਤੁਹਾਨੂੰ ਨਾਲੀ ਦੇ ਉੱਤੇ ਆਪਾਂ ਪਾੜ ਪਿਆ ਪਾਣੀ ਦੇ ਵਿੱਚ ਦਿਖਾ ਰਹੇ ਸੀ, ਉਹ ਡੇਰਾ ਬਾਬਾ ਅਮਰਦਾਸ ਜੀ ਸਪੋਰਟਸ ਕਲੱਬ ਭੂੰਦੜ ਜਿਹੜਾ ਗੁਰੂ ਘਰ ਹੈ ਮੋੜ ਦੇ ਉੱਤੇ, ਜਦੋਂ ਆਪਾਂ ਸਰਦੂਲਗੜ੍ਹੋਂ ਆਉਣੇ ਆ ਉੱਥੇ ਪਿਆ ਹੋਇਆ। ਤੁਸੀਂ ਗੱਟੇ ਵੀ ਪਏ ਦੇਖ ਸਕਦੇ ਹੋ, ਸੰਗਤਾਂ ਨੇ ਗੱਟੇ ਭਰ ਭਰ ਕੇ ਮਿੱਟੀ ਦੇ ਉੱਤੇ ਰੱਖੇ ਹੋਏ ਆ ਤਾਂ ਕਿ ਕਿਸੇ ਵੱਡੀ ਸਥਿਤੀ ਤੋਂ ਨਜਿੱਠਣ ਵਾਸਤੇ ਸੰਗਤਾਂ ਨੇ ਗੱਟੇ ਤਿਆਰ ਕਰ ਕਰਕੇ ਰੱਖੇ ਹੋਏ ਇੱਥੇ ਮਿੱਟੀ ਦੇ ਬਹੁਤ ਭਰ ਭਰ ਕੇ, ਜੋ ਕਿ ਸਾਹਮਣੇ ਤੁਸੀਂ ਗੁਰੂ ਘਰ ਦੇਖ ਰਹੇ ਹੋ। ਗੁਰੂ ਘਰ ਨੂੰ ਬਚਾਉਣ ਵਾਸਤੇ ਤੇ ਪਿੰਡ ਨੂੰ ਬਚਾਉਣ ਵਾਸਤੇ ਸੰਗਤਾਂ ਨੇ ਬਹੁਤ ਇੱਥੇ ਗੱਟੇ ਭਰ ਕੇ ਰੱਖੇ ਆ। ਤੇ ਅੱਗੇ ਤੁਹਾਨੂੰ ਟਰੈਕਟਰ ਟਰਾਲੀਆਂ ਦਾ ਵੀ ਦਿਖਾਉਂਦੇ ਆ, ਬਾਈ ਪਿੰਡ ਵੱਲ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ, ਬੰਨ ਦੇ ਉੱਤੇ ਮਿੱਟੀ ਪਾ ਰਹੇ ਆ, ਸਾਹਮਣੇ ਜਾ ਕੇ ਤੁਹਾਨੂੰ ਦਿਖਾਉਂਦੇ ਆ।